ਸਕੂਲਾਂ ਦੇ ਵਿੱਚ ਵੀ ਅਸੀਂ ਅਪੀਲ ਕਰਦੇ ਹਾਂ ਮਾਂ-ਬਾਪ ਨੂੰ ਵੀ ਜਾ ਕੇ ਦੇਖੋ, ਸਾਡੇ ਬੱਚਿਆਂ ਨੂੰ ਕ੍ਰਿਸਮਸ ਪੜ੍ਹਾਈ ਜਾ ਰਹੀ ਆ, ਹੋਰ ਧਰਮਾਂ ਨਾਲ ਜੋੜਿਆ ਜਾ ਰਿਹਾ। ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ ਪੇਰੈਂਟਸ ਮੀਟਿੰਗ ਹੁੰਦੀ ਆ, ਕੋਈ ਜਾ ਕੇ ਉਹਨਾਂ ਨਾਲ ਗੱਲ ਕਰੋ, ਸਾਨੂੰ ਪੰਜਾਬੀ 'ਚ ਕੰਮ ਕਰ ਗੱਲਾਂ ਸਿਖਾਓ। ਸਾਡੇ ਬੱਚੇ ਨੂੰ ਹਿੰਦੀ 'ਚ ਪਰੋਸਿਆ ਜਾ ਰਿਹਾ। ਕਮ ਸੇ ਕਮ ਸਾਡੀ ਮਾਂ ਬੋਲੀ ਆ ਪੰਜਾਬੀ। ਜੇ ਅਸੀਂ ਸਕੂਲ 'ਚ ਜਾ ਕੇ ਟੀਚਰਾਂ ਨੂੰ ਕਵਾਂਗੇ ਵੀ ਨਹੀਂ ਸਾਨੂੰ ਪੰਜਾਬੀ 'ਚ ਗੱਲ ਕਰੋ, ਕਿੱਥੋਂ ਸਿੱਖਣਗੇ ਇਹ? ਸੋ ਮੈਂ ਸਾਡੀ ਅਪੀਲ ਵੀ ਆ, ਇਤਿਹਾਸ ਬਾਰੇ ਵੀ ਬੱਚੇ ਜਾਣਨ, ਪੰਜਾਬੀ ਮਾਂ ਬੋਲੀ ਨਾਲ ਵੀ ਜੁੜਨ। ਸੋ ਅਸੀਂ ਸਾਰੇ ਨਗਰ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਉਸ ਥਾਂ ਗੁਜ਼ਰੀ, ਮੈਂ ਗੁਜ਼ਰ ਗੁਜ਼ਰ ਕੇ
ਸਾਈਡ ਤੇ ਲਾ ਲਓ ਜੀ ਗੱਡੀ।
ਉਹ ਪਿਆਸੇ ਲੜਦੇ ਸ਼ਹੀਦ।
ਹਾਂਜੀ, ਇਧਰੋਂ ਗੱਡੀ ਵਾਲੇ ਵੀਰਾਂ ਵੱਲੋਂ ਭਾਈ ਬਹੁਤ ਸਾਰੀ ਮਾਇਆ ਗੁਰੂ ਦੇ ਲੰਗਰਾਂ ਵਾਸਤੇ ਪਹੁੰਚੀ ਹੈ। ਸੌ ਲੱਖ ਦਾ ਬੜੇ। ਹਾਂਜੀ, ਇਧਰੋਂ ਪਾਠ ਰੱਖਣ ਵਾਸਤੇ ਲੈ ਕੇ ਜਾ ਰਹੇ ਨੇ। ਸੋ ਬਹੁਤ ਧੰਨਵਾਦ ਹੈ ਜਿਹੜੇ ਭਾਈ ਆਪਣੇ ਪਰਿਵਾਰ।
ਅਕਸ਼ਪ੍ਰੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਘਨੁੜਕੀ।
ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ ਪ੍ਰਸ਼ਾਦੇ ਪਕਾਉਣ ਦੀ?
ਇਹ ਸਾਡੇ ਹੀ ਪਹਿਲਾਂ ਤਿੰਨ ਦਿਨ ਲੰਗ ਅ, ਪਾਠ ਆਰੰਭ ਹੋਇਆ ਹੋਇਆ ਸੀ ਗੁਰਦੁਆਰਾ ਸਾਹਿਬ ਤੇ ਤਿੰਨ ਦਿਨ ਦੀ ਲੰਗਰ ਸਾ- ਸੇਵਾ ਸਾਡੇ ਅੱਡੇ ਤੇ ਚੱਲ ਰਹੀ ਹੈ।
ਹੂੰ।
ਇਹ ਅੱਜ ਸਾਡਾ ਲਾਸਟ ਦਿਨ ਹੈ ਵੈਸੇ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਵੀਹ ਸਾਲ ਹੈ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਦੇਖਦੇ ਨੂੰ ਇਹ ਸੇਵਾ ਚੱਲ ਰਹੀ ਹੈ?
ਜਦ ਤੋਂ ਸਾਡਾ ਜਨਮ ਹੋਇਆ ਜੀ, ਇਹ ਸੇਵਾ ਚੱਲਦੀ ਓ ਆ ਰਹੀ ਹੈ। ਅਸੀਂ ਛੋਟੇ ਹੁੰਦੇ ਤੋਂ ਹੀ ਸੇਵਾ ਕਰ ਰਹੇ ਹਾਂ।
ਇਹ ਕਿਸ ਨੂੰ ਸਮਰਪਿਤ ਸੇਵਾ ਕਿਉਂ ਚੱਲ ਰਹੀ ਹੈ ਇਹ?
ਇਹ ਸਾਡੇ ਮਾਤਾ ਗੁਜਰ ਕੌਰ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਸਮਰਪਿਤ ਸੇਵਾ ਚੱਲ ਰਹੀ ਹੈ ਜੀ।
ਚਾਰ ਸਾਹਿਬਜ਼ਾਦੇ ਦੇ ਨਾਮ ਆਉਂਦੇ ਆ ਜੀ?
ਹਾਂਜੀ, ਜੁਝਾਰ ਸਿੰਘ, ਫਤਿਹ ਸਿੰਘ, ਅਜੀਤ ਸਿੰਘ ਤੇ ਜੋਰਾਵਰ ਸਿੰਘ।
ਨਾਮ ਹੈ ਤੁਹਾਡਾ?
ਰਮਨਪ੍ਰੀਤ ਕੌਰ।
ਕਿੰਨੀ ਦੇਰ ਹੋ ਗਈ ਸੇਵਾ ਕਰਦੇ ਨੂੰ ਇੱਥੇ ਲੰਗਰ 'ਚ?
ਮੈਂ ਸੁਬਾਹ ਦੀ ਪੰਜ ਵਜੇ ਦੀ ਆਈ ਹੋਈ ਸੀ ਜੀ ਇੱਥੇ।
ਕਿੰਨੇ ਸਾਲ ਕਿੰਨੇ ਹੋ ਗਏ, ਕਿੰਨੀ ਏਜ ਹੈ ਤੁਹਾਡੀ?
ਸਾ- ਅਹ ਮੈਨੂੰ ਬਾਈ ਸਾਲ ਦੀ ਆ ਜੀ ਮੈਂ ਤਾਂ।
ਲਗਾਤਾਰ ਦੇਖ ਰਹੇ ਹੋ ਚੱਲ ਰਹੀ ਹੈ ਸੇਵਾ?
ਹਾਂਜੀ, ਤਿੰਨ ਦਿਨ ਹੋ ਗਏ ਲਗਾਤਾਰ ਇੱਥੇ ਹੋ ਰਹੀ ਹੈ। ਕਾਫੀ ਸਾਲਾਂ ਤੋਂ ਇੱਥੇ ਚੱਲਦੀ ਆ ਰਹੀ ਹੈਗੀ। ਮੈਨੂੰ ਵੀ ਬਹੁਤ, ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਅਸੀਂ ਉਰੇ ਆ ਕੇ ਸੇਵਾ ਦੇ ਵਿੱਚ ਆਪਣਾ ਯੋਗਦਾਨ ਦੇ ਰਹੇ ਹਾਂ।
ਹਾਂਜੀ, ਇੱਧਰੋਂ ਭਾਈ ਬਹੁਤ ਸਾਰੀ ਗੱਡੀ ਵਾਲੇ ਵੀਰਾਂ ਵੱਲੋਂ।
ਦਵਿੰਦਰ ਕੌਰ ਹੈ।
ਪਿੰਡ ਕਿਹੜਾ ਹੈ?
ਰੁੜਕੀ।
ਕਿੰਨੇ ਸਾਲ ਹੋ ਗਏ ਉਰੇ ਸੇਵਾ ਕਰਦਿਆਂ ਨੂੰ?
ਉਰੇ ਤਾਂ ਹੋ ਗਏ ਤੀਹ ਪੈਂਤੀ ਸਾਲ।
ਲਗਾਤਾਰ ਸੇਵਾ ਚੱਲ ਰਹੀ ਹੈ?
ਹਾਂਜੀ।
ਕੀ ਮਹਿਸੂਸ ਕੀ ਕਰਦੇ ਹੋ ਉਰੇ ਸੇਵਾ ਕਰਕੇ? ਤੇ ਮਿਹਨਤ ਕਰਦੇ ਹੋ, ਸੇਵਾ ਕਰਦੇ ਹੋ।
ਬਸ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਵੀ ਵਾਹਿਗੁਰੂ ਤੰਦਰੁਸਤੀ ਦੇਵੇ।
ਕੀ ਕੀ ਸੇਵਾ ਕਰੀ ਅੱਜ?
ਸਵੇਰ ਦੀ ਆਏ ਹੋਏ ਆ।
ਕੀ ਸੇਵਾ ਕੀ ਕਰੀ ਅੱਜ?
ਸੇਵਾ ਪ੍ਰਸਾਦੇ ਪਕਾਏ ਨੇ।
ਸਬਜ਼ੀ ਵੀ ਕੱਟੀ ਆ?
ਹਾਂ, ਸਬਜ਼ੀ ਵੀ ਕੱਟੀ ਹੈ ਜੀ।
ਆਟਾ ਉੱਟਾ ਨਹੀਂ ਗੁੰਨਿਆ?
ਆਟਾ ਨਹੀਂ ਗੁੰਨਿਆ, ਆਟਾ ਗੁੰਨਣ ਵਾਲੀ ਤਾਂ ਮਸ਼ੀਨ ਆ।
ਅੱਛਾ।
ਹਾਂ।
ਕੀ ਨਾਮ ਮਾਤਾ ਜੀ ਤੁਹਾਡਾ?
ਚਰਨਜੀਤ ਕੌਰ।
ਕਿੰਨੇ ਸਾਲ ਹੋ ਗਏ ਤੁਹਾਨੂੰ ਵੀ ਸੇਵਾ ਕਰਦਿਆਂ ਨੂੰ?
ਪੰਦਰਾਂ ਵੀਹ ਸਾਲ ਹੋ ਗਏ।
ਮਾਤਾ ਗੁਜਰੀ ਜੀ ਨੇ ਬੱਚਿਆਂ ਨੂੰ ਬਹੁਤ ਕੁਝ ਸਿਖਾਇਆ ਸ਼ਹੀਦੀ ਸਮੇਂ। ਤੁਸੀਂ ਬੱਚਿਆਂ ਨੂੰ ਕੁਝ ਸਿੱਖਿਆ ਦਿੰਦੇ ਹੋ ਕਿ ਸਿੱਖੀ 'ਚ ਪੂਰੇ ਰਹੋ?
ਆਪ ਆਪ ਤਾਂ ਹੀ ਸਿੱਖਿਆ ਦਿੰਦੇ ਆ ਵੀ ਭਾਈ ਪੱਗਾਂ ਬੰਨੋ, ਦਸਤਾਰਾਂ ਸਜਾਓ, ਵਧੀਆ ਕੰਮ ਧੰਦਾ ਕਰੋ, ਵੀ ਵਧੀਆ ਸੇਵਾ ਕਰੋ।
ਹੂੰ ਹੂੰ
ਕਹਿੰਦੇ ਆ ਹਾਂ ਵੀ ਬਾਣੀ ਪੜ੍ਹੋ ਭਾਈ, ਪਾਠ ਕਰੋ, ਕੇਸ ਦਾੜੀ ਰੱਖੋ।
ਸਾਡੀ ਨੌਜਵਾਨ ਪੀੜ੍ਹੀ ਗਿਰਦੀ ਜਾਂਦੀ ਆ, ਨਸ਼ੇ ਵਾਲੇ ਪਾਸੇ ਹੋ ਗਈ, ਕੀ ਕਹੋਗੇ ਨੌਜਵਾਨਾਂ ਨੂੰ?
ਅਸੀਂ ਕਹਿੰਦੇ ਆ ਵੀ ਨਸ਼ੇ ਤਿਆਗੋ ਭਾਈ, ਬਾਣੀ ਕਨੀ ਜਾਓ, ਵਧੀਆ ਪੜ੍ਹੋ ਬਾਣੀ, ਸੇਵਾ ਸਿਮਰਨ ਕਰੋ।
ਰਮਨੀਤ ਸਿੰਘ।
ਕਲਾਸ?
ਫੋਰਥ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਆਉਂਦੇ ਨੇ?
ਹਾਂਜੀ।
ਸੁਣਾਓ।
ਬਾਬਾ ਅਜੀਤ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜਰਾ ਜੋਰਾਵਰ ਸਿੰਘ, ਬਾਬਾ ਜੁਝਾਰ ਸਿੰਘ।
ਦਸ ਪਾਤਸ਼ਾਹੀਆਂ ਦੇ ਨਾਮ।
ਬਾਬਾ ਨਾ ਗੁਰੂ ਨਾਨਕ, ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗ ਸ੍ਰੀ ਗੁਰੂ ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ।
ਸ੍ਰੀ ਗੁਰੂ ਹੂੰ ਸੁਣਾਓ।
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਹਰਿਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ।
ਗੁੱਡ, ਸ਼ਾਬਾਸ਼।
ਇਹ ਜਿਹੜੀ ਸੇਵਾ ਇਹ ਮਤਲਬ ਜਿੰਨਾ ਕੁ ਚਿਰ ਤੋਂ ਅਸੀਂ ਸੁਰਤ ਸੰਭਾਲੀ ਆ, ਪੁਰਾਣੇ ਬਜ਼ੁਰਗਾਂ ਦੇ ਜਦੋਂ ਵੀ ਫਤਿਹਗੜ੍ਹ ਸਾਹਿਬ ਦਾ ਇਹ ਸ਼ਹੀਦੀ ਜੋੜ ਮੇਲਾ ਆਉਂਦਾ, ਉਹ ਲੰਗਰ ਉਸੇ ਤਰ੍ਹਾਂ ਕੰਟੀਨਿਊਜ਼ ਹੋ ਰਿਹਾ। ਸੰਗਤ ਬਦਲਦੀ ਆ, ਸੇਵਾਦਾਰ ਜਿਉਂ-ਜਿਉਂ ਬਜ਼ੁਰਗ ਹੋ ਜਾਂਦੇ, ਨਵੀਂ ਪੀੜ੍ਹੀ ਆ ਉਹ ਅੱਗੇ ਸੰਭਾਲਦੀ ਆ। ਇਸੇ ਤਰ੍ਹਾਂ ਹੀ ਬਹੁਤ ਸਾਲ ਹੋ ਗਏ, ਕੋਈ ਆਪਾਂ ਇਹਨੂੰ ਗਿਣਤੀ ਮਿੰਤੀ ਤੋਂ ਬਾਹਰ ਹੀ ਆ ਕੰਮ ਇਹ।
ਗੁਰੂ ਹਰਿਰਾਏ ਜੀ।
ਦੁਬਾਰਾ ਸੁਣਾਓ। ਆਹ ਕੁਰਸੀਆਂ ਕਢਾ ਦਿਓ ਇੱਕ ਮਿੰਟ।
ਹਾਂਜੀ।
ਸ਼ੁਰੂ ਤੋਂ ਸੁਣਾਓ ਹੁਣ।
ਸ੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਿਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਸ੍ਰੀ ਗੁਰੂ ਹਰਿਰਾਏ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਹੂੰ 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 ਕਲਾਸ?
ਫਿਫਥ ਹੋਮੇ।
ਸੁਣਾਓ ਦਸ ਪਾਤਸ਼ਾਹੀਆਂ ਦੇ ਨਾਮ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਸ਼੍ਰੀ ਗੁਰੂ
ਅਮਰਦਾਸ ਜੀ,
ਅਮਰਦਾਸ ਜੀ, ਸ਼੍ਰੀ ਗੁਰੂ ਅਰਜਨ
ਰਾਮਦਾਸ ਜੀ,
ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਸ਼੍ਰੀ ਗੁਰੂ ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਹਰ ਰਾਏ ਜੀ,
ਸੋ ਬਹੁਤ ਬਹੁਤ ਧੰਨਵਾਦ ਹੈ ਇਧਰੋਂ ਟਰਾਲੀਆਂ ਵਾਲੇ ਵੀਰਾਂ ਦਾ। ਸੋ ਬੇਨਤੀ ਹੈ, ਜਿਹੜੀਆਂ ਟਰਾਲੀਆਂ ਖੜੀਆਂ ਨੇ ਵੀ ਜੇ ਕਿਸੇ ਨੂੰ ਭਾਈ ਖੁੱਲੇ ਪੈਸੇ ਰੇਡੀਓ ਢਿੱਲੋਂ ਸਾਹਿਬ, ਧੰਨਵਾਦ ਹੈ ਵੀਰਾਂ ਦਾ। ਹਾਂਜੀ।
ਸਿੰਘ ਹੈ ਜੀ। ਨਿਰਪਾਲ ਸਿੰਘ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾਓ।
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ।
ਦਸ ਪਾਤਸ਼ਾਹੀਆਂ ਦੇ ਨਾਮ।
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਕੌਰ ਜੀ।
ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ ਇੱਥੇ?
ਮੈਨੂੰ ਅੱਜ ਛੁੱਟੀ ਸੀ, ਵੈਸੇ ਮੈਂ ਅੱਜ ਕਰ ਰਹੀ ਹਾਂ ਜੀ। ਵੈਸੇ ਲੰਗਰ ਪਿੰਡ ਦੇ ਸਾਰੀ ਸੰਗਤ ਤੋਂ ਰਲ ਕੇ ਤਿੰਨ ਦਿਨਾਂ ਤੋਂ ਲਗਾਇਆ ਜਾਂਦਾ, ਤਿੰਨ ਦਿਨ।
ਕਿਵੇਂ ਮਹਿਸੂਸ ਹੁੰਦਾ ਸੇਵਾ ਕਰਕੇ?
ਬਹੁਤ ਜ਼ਿਆਦਾ ਵਧੀਆ ਮਹਿਸੂਸ ਹੁੰਦਾ, ਕਿਉਂਕਿ ਅਸੀਂ ਇੱਥੇ ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦ ਦੇ ਵਿੱਚ ਇਹ ਲੰਗਰ ਲਗਾਉਂਦੇ ਹਾਂ ਤੇ ਸਾਰਾ ਪਿੰਡ ਮਿਲ ਕੇ ਸੇਵਾ ਕਰਦਾ। ਤਿੰਨ ਦਿਨ ਪਹਿਲਾਂ ਪਿੰਡ ਦੇ ਵਿੱਚ ਹੁੰਦਾ ਹੈਗਾ, ਫਿਰ ਤਿੰਨ ਦਿਨ ਇੱਥੇ ਅੱਡੇ ਤੇ ਲੰਗਰ ਲੱਗਦਾ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਤਾਂ ਜਗਦੀਸ਼ ਕੌਰ ਹੈ ਬਾਈ।
ਕਿੰਨੀ ਦੇਰ ਹੋ ਗਈ ਸੇਵਾ ਕਰਦਿਆਂ ਨੂੰ?
ਸੇਵਾ ਕਰਨ ਨੂੰ ਗਿਣਤੀ ਤੋਂ ਬਾਹਰ ਹੈ ਬਾਈ।
ਮਾਤਾ, ਜਿਵੇਂ ਅੱਜ ਕੱਲ੍ਹ ਨੌਜਵਾਨ ਨਸ਼ਿਆਂ ਵੱਲ ਨੂੰ ਤੁਰ ਪਏ, ਦਸਤਾਰਾਂ ਨਹੀਂ ਸਜਾ ਰਹੇ, ਵਾਲ ਕਟਾ ਰਹੇ ਨੇ, ਬੱਚਿਆਂ ਨੂੰ ਸਿੱਖਿਆ ਦਿੰਦੇ ਹੋ ਵੀ ਪਾਠ ਕਰਿਆ ਕਰੋ?
ਦਿੰਦੇ ਹਾਂ, ਦਿੰਦੇ ਹਾਂ ਵੀਰੇ, ਦਿੰਦੇ ਹਾਂ, ਦਿੰਦੇ ਹਾਂ। ਸਿੱਖਿਆ ਦੇਣੀ ਤਾਂ ਜ਼ਰੂਰੀ ਹੈ।
ਹੂੰ ਕਿਵੇਂ ਦੇਖਦੇ ਹੋ ਨੌਜਵਾਨੀ ਅੱਜ ਕੱਲ੍ਹ ਨਸ਼ਿਆਂ ਵਾਲੇ ਪਾਸੇ ਤੁਰ ਗਈ?
ਸਿੱਖਿਆ ਦੇਣੀ। ਨੌਜਵਾਨ ਵਿੱਚ ਹੁਣ ਵਿਗੜ ਵੀ ਬੱਚੇ ਬਹੁਤ ਰਹੇ ਨੇ ਭਾਈ, ਜਿਨ੍ਹਾਂ ਦੇ ਮਾਂ ਬਾਪ ਕੋਈ ਨਹੀਂ ਸਹੀ ਚੱਲ ਰਹੇ।
ਹੂੰ
ਬੱਚੇ ਨੇ ਵਿਗੜਨਾ ਹੀ ਹੈ ਉਹ, ਪਰ ਫਿਰ ਵੀ ਬਹੁਤ ਠੀਕ ਹੈ ਆਪਣੇ ਦਾ।
ਤੁਹਾਨੂੰ ਲੱਗਦਾ ਨਹੀਂ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ ਬੱਚੇ?
ਦੂਰ ਹੁੰਦੇ ਤਾਂ ਜਾ ਰਹੇ ਨੇ ਬਾਈ, ਹੁਣ ਅਸੀਂ ਤਾਂ ਬਹੁਤ ਕੰਟਰੋਲ ਕਰ ਰਹੇ ਹਾਂ ਬੱਚਿਆਂ ਤੇ।
ਬਾਣੀ ਪੜ੍ਹਨ ਨੂੰ ਕਹਿੰਦੇ ਹੋ ਬੱਚਿਆਂ ਨੂੰ?
ਬਾਣੀ ਪੜ੍ਹਨ ਨੂੰ ਬਿਲਕੁਲ, ਜਦ ਆਪ ਪੜ੍ਹਦੇ ਹਾਂ, ਬੱਚਿਆਂ ਨੂੰ ਵੀ ਪੜ੍ਹਾਉਂਦੇ ਹਾਂ।
ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਹਰਗੋਬਿੰਦ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਜੀ, ਸੈਵਨਥ।
ਲੰਗਰ 'ਚ ਸੇਵਾ ਕਰ ਰਹੇ ਹੋ?
ਹਾਂਜੀ।
ਕਿਉਂ ਸੇਵਾ ਕਿਉਂ ਚੱਲ ਰਹੀ ਹੈ?
ਇੱਕ ਜਿਵੇਂ ਆਪਣੇ ਜਿਹੜੇ ਹੈਗੇ ਸੀ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਉਹਨਾਂ ਦੀ ਦੁੱਖ ਦੇ ਵਿੱਚ ਆਪਾਂ ਲੰਗਰ ਛਕਾਉਂਦੇ ਹਾਂ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾਓ।
ਕਿ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਪੜ੍ਹਦੇ ਹੋ?
ਨਾਈਨਥ ਕਲਾਸ 'ਚ।
ਦਸ ਪਾਤਸ਼ਾਹੀਆਂ ਦੇ ਨਾਮ ਸੁਣਾਓ।
ਬਾਬਾ ਗੁਰੂ ਨਾਨਕ ਦੇਵ ਜੀ, ਬਾਬਾ ਗੁਰੂ ਅਮਰਦਾਸ ਜੀ, ਬਾਬਾ ਗੁਰੂ ਅਰਜਨ ਦੇਵ ਜੀ, ਬਾਬਾ ਗੁਰੂ
ਦੇ ਨਾਮ।
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਕ੍ਰਿਸ਼ਨ ਜੀ ਕ੍ਰਿਸ਼ਨ ਜੀ, ਗੁਰੂ ਗੁਰੂ ਹਰਗੋਬਿੰਦ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਰਾਏ ਜੀ।
ਕਰਦੇ ਹੋ?
ਪੰਜ ਦਿਨ ਹੋ ਗਏ ਜੀ।
ਸਾਲ ਕਿੰਨੇ ਹੋ ਗਏ ਵੀ ਲਗਾਤਾਰ ਲੰਗਰ ਚੱਲ ਰਿਹਾ ਉਰੇ?
ਸਾਨੂੰ ਕਈ ਸਾਲ ਹੋ ਗਏ ਆਪਾਂ ਨੂੰ ਲੱਗੇ ਨੂੰ ਹੈਂ?
ਜਦ ਤੋਂ ਤੁਹਾਡਾ ਜਦ ਤੋਂ ਤੁਹਾਡਾ ਵਿਆਹ ਹੋਇਆ, ਉਹ ਚੱਲ ਹੀ ਰਿਹਾ।
ਸਾਨੂੰ ਹੈਂ? ਹਾਂ, ਦ- ਹੋ ਗਏ ਹੁਣ ਹੈਂ ਦਸ ਬਾਰਾਂ ਸਾਲ ਹੋ ਗਏ ਜੀ।
ਕਿਵੇਂ ਮਹਿਸੂਸ ਹੁੰਦਾ ਇੱਥੇ ਪ੍ਰਸ਼ਾਦਾ ਪਕਾਉਂਦੇ ਹੋ ਆ ਕੇ ਸੇਵਾ ਕਰਦੇ ਹੋ?
ਬਹੁਤ ਵਧੀਆ, ਬਹੁਤ ਵਧੀਆ ਜੀ।
ਤੇ ਕਿਹਨੂੰ ਸਮਰਪਿਤ ਕਰ ਰਹੇ ਹੋ ਸੇਵਾ?
ਅਸੀਂ ਜੀ ਇਹਨਾਂ ਵਾਸਤੇ ਜਿਹੜੇ ਆਪਣੇ ਉਹ ਨੇਗੇ ਸ਼ਹੀਦੀ ਹੋਏ ਨੇਗੇ ਜੀ, ਉਹਨਾਂ ਵਾਸਤੇ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰ ਹਰ ਹਰ
ਸ਼੍ਰੀ ਗੁਰੂ।
ਫਤਿਹ ਸਿੰਘ।
ਫਤਿਹ ਸਿੰਘ। ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾਓ।
ਫਤਿਹ।
ਸੁਣਾ ਸੁਣਾ। ਨਾਮ ਹੈ ਤੁਹਾਡਾ?
ਪਰਨੀਤ ਕੌਰ।
ਕਿਹੜੀ ਕਲਾਸ ਹੈ?
ਪੰਜਵੀਂ।
ਸੁਣਾਓ ਦਸ ਪਾਤਸ਼ਾਹੀਆਂ ਦੇ ਨਾਮ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਹਰ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਬਾਬਾ ਅਜੀਤ ਸਿੰਘ ਜੀ ਦਾ ਨਾਮ?
ਸ਼੍ਰੀ ਗੁਰੂ
ਸਿੰਘ ਜੀ।
ਕਿੰਨੀ ਕੁ ਦੇਰ ਹੋ ਗਈ ਸੇਵਾ ਕਰਦੇ ਨੂੰ ਪਿੰਡ ਵਾਲਿਆਂ ਨੂੰ?
ਤੀਹ ਸਾਲ ਮੈਨੂੰ ਹੋ ਗਏ ਜੀ ਦੇਖਦੇ ਨੂੰ ਜਾਣੀ।
ਅੱਛਾ ਜੀ। ਕੀ ਮਹਿਸੂਸ ਕਰਦੇ ਹੋ ਵੀ ਸ਼ਹੀਦਾਂ ਦੀ ਯਾਦ 'ਚ ਲੰਗਰ ਦੀ ਸੇਵਾ ਲਗਾਤਾਰ ਕਰ ਰਹੇ ਹੋ?
ਦੇਖੋ ਜੀ, ਹੋਣੀ ਚਾਹੀਦੀ ਹੈ ਸਾਡੇ ਵਾਸਤੇ, ਸਾਡੀ ਸਿੱਖ ਕੌਮ ਵਾਸਤੇ। ਮਹਾਰਾਜ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ ਨੇ, ਜੇ ਅਸੀਂ ਇਹ ਸੇਵਾ ਨਹੀਂ ਨਿਭਾਵਾਂਗੇ ਫਿਰ ਸਾਡਾ ਇੱਥੇ ਜਿਉਣ ਦਾ ਕੀ ਤੁਕ ਹੈ ਜੀ।
ਜਿਹੜੀਆਂ ਮਹਾਰਾਜ ਨੇ ਸਰਦਾਰੀਆਂ ਬਖਸ਼ੀਆਂ ਨੇ, ਅੱਜ ਦੀ ਨੌਜਵਾਨ ਪੀੜ੍ਹੀ ਕੇਸ ਕਤਲ ਕਰਾ ਰਹੀ ਹੈ, ਦਾੜ੍ਹੀ ਕਤਲ ਕਰਾ ਰਹੀ ਹੈ, ਗੁਰਬਾਣੀ ਤੋਂ ਦੂਰ ਹੁੰਦੀ ਜਾਂਦੀ ਹੈ, ਕਿਵੇਂ ਮਹਿਸੂਸ ਕਰ ਰਹੇ ਹੋ ਇਸ ਚੀਜ਼ ਨੂੰ?
ਬਹੁਤ ਬੁਰਾ ਮਹਿਸੂਸ ਮੰਨਦੇ ਹਾਂ ਜੀ ਅਸੀਂ ਵੀ। ਮਹਾਰਾਜ ਨੇ ਤਾਂ ਆਪਦੇ ਬੱਚੇ ਵੀ ਸਾਡੇ ਤੋਂ ਕੁਰਬਾਨ ਕਰਤੇ, ਉਹ ਅ, ਅਜੇ ਕੇਸ ਵੀ ਨਹੀਂ ਰੱਖ ਸਕਦੇ ਹਨ।
ਹੂੰ ਹੂੰ ਕਿ ਨੌਜਵਾਨ ਪੀੜ੍ਹੀ ਨੂੰ ਕੀ ਕਹੋਗੇ ਫਿਰ?
ਮੈਂ ਤਾਂ ਇਹੀ ਕਹੂੰਗਾ ਜੀ ਵੀ ਅ, ਗੁਰੂ ਵਾਲੇ ਬਣੋ, ਅੰਮ੍ਰਿਤਧਾਰੀ ਸਜੋ, ਸਿੰਘ ਸਜੋ। ਹਾਂਜੀ।
ਪਿੰਡ 'ਚ ਕੋਈ ਸੰਥਿਆ ਦਾ ਪ੍ਰੋਗਰਾਮ ਇਹਦਾ ਚੱਲਦਾ ਹੈ ਨੌਜਵਾਨ ਪੀੜ੍ਹੀ ਨੂੰ ਜਾਂ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਲਈ?
ਦੇਖੋ ਜੀ, ਚਲਾਈ ਤੀ ਬਾਬਾ ਹਰਦੀਪ ਸਿੰਘ ਜੀ ਨੇ, ਬਹੁਤ ਬੱਚੇ ਪਾਠੀ ਕਰੇ, ਬੀਬੀਆਂ ਪਾਠ ਅ, ਪਾਠ ਕਰਨ ਸਿੱਖੀਆਂ ਜੀ।
ਹੂੰ ਹੂੰ
ਹੈਂ, ਚਲੋ ਵਧੀਆ ਜੀ, ਗੁਰੂ ਘਰ ਬਣਿਆ ਜੀ। ਹਾਂ, ਜਾਣੀ ਸਿੱਖਿਆ ਤਾਂ ਗੁਰੂ ਘਰ ਤੋਂ ਤਾਂ ਇਹੀ ਦਿੱਤੇ ਆ ਵੀ ਭਾਈ ਗੁਰੂ ਗੁਰੂ ਨਾਲ ਜੁੜੋ, ਅੰਮ੍ਰਿਤਧਾਰੀ ਸਜੋ।
ਤੇ ਹੁਣ ਵਾਲਾ ਗ੍ਰੰਥੀ ਸਿੰਘ ਜੀ ਵੀ।
ਹਾਂ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਅੱਜ ਦੇ ਦਿਨ, ਜਿਵੇਂ ਨਸ਼ੇ ਵੱਲ ਨੂੰ ਜ਼ਿਆਦਾ ਤੁਰ ਪਏ?
ਨਹੀਂ ਜੀ, ਦੇਖੋ, ਸਾਡੇ ਪਿੰਡ 'ਚ ਜਿਹੜਾ ਆਮ ਪਿੰਡਾਂ ਨਾਲੋਂ ਨਸ਼ੇ ਦਾ ਬਹੁਤ ਰੁਝਾਨ ਘੱਟ ਹੈ। ਤੁਸੀਂ ਦੇਖ ਵੀ ਰਹੇ ਹੋ, ਜ਼ਿਆਦਾਤਰ ਜਿਹੜੇ ਨੌਜਵਾਨ ਯੂਥ ਹੈ ਕੇਸਾਧਾਰੀ ਹੈ, ਪੱਗਾਂ ਬੰਨ੍ਹਦੇ ਨੇ। ਪਰ ਫਿਰ ਵੀ ਜੇ ਕਿਤੇ ਕਮੀ ਹੈ ਤਾਂ ਅਸੀਂ ਤਾਂ ਇਹੀ ਕਹਾਂਗੇ ਵੀ ਨਸ਼ਿਆਂ ਤੋਂ ਬਚੋ, ਆਪਣੀ ਜਵਾਨੀ ਬਚਾਓ, ਕੇਸ ਰੱਖੋ, ਅੰਮ੍ਰਿਤ ਛਕੋ, ਸਿੰਘ ਸਜੋ।
ਮਾਤਾ ਜੀ, ਕਿਵੇਂ ਦੇਖਦੇ ਹੋ ਬੱਚੇ ਅੱਜ ਕੱਲ੍ਹ ਗੁਰਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ?
ਬੱਚਿਆਂ ਦਾ ਮਾਹੌਲ ਤਾਂ ਜੀ ਹੁਣ ਦੂਰ ਹੋ ਰਹੇ ਨੇ ਜੀ, ਮਾਂ ਬਾਪ ਤਾਂ ਬਥੇਰੀ ਆਗਿਆ ਦੇ ਰਹੇ ਨੇ ਜੀ, ਹੁਣ ਸਰਕਾਰਾਂ ਦੇ ਕੰਮ ਗਲਤ ਹੋਏ ਪਏ ਨੇ ਜੀ, ਨਸ਼ਾ ਪੱਤਾ ਵਧਾਈ ਜਾਂਦੀ ਹੈ ਸਰਕਾਰ।
ਹੂੰ ਨਹੀਂ, ਬੱਚੇ ਦਾ ਨਸ਼ੇ ਵੱਲ ਜਾਣਾ ਸਰਕਾਰਾਂ ਦਾ ਬਾਅਦ ਚ ਆਉਂਦੀਆਂ ਨੇ, ਮਾਪਿਆਂ ਦਾ ਫਰਜ਼ ਪਹਿਲਾਂ ਬਣਦਾ।
ਮਾਪੇ ਦਾ ਜੀ ਬਥੇਰਾ ਜ਼ੋਰ ਲਾਉਂਦੇ ਨੇ, ਹੁਣ ਮਾਪਿਆਂ ਦੇ ਕਹਿਣੇ 'ਚ ਨਹੀਂ ਹੈਗੇ ਬੱਚੇ, ਅਗਲਾ ਕਰੇਗੀ। ਮਾਪੇ ਤਾਂ ਬਥੇਰੇ ਸਮਝਾਉਂਦੇ ਨੇ ਜੀ ਵੀ ਗੁਰੂ ਘਰ ਚੱਲੋ, ਸਵੇਰੇ ਉੱਠ ਕੇ ਗੁਰੂ ਘਰ ਜਾਓ, ਮੱਥਾ ਟੇਕੋ।
ਕੀ ਮਹਿਸੂਸ ਕਰਦੇ ਹੋ ਜਦੋਂ ਲੰਗਰ ਪਕਾਉਂਦੇ ਹੋ, ਪ੍ਰਸ਼ਾਦਾ ਪਕਾਉਂਦੇ ਹੋ?
ਵਾਹਿਗੁਰੂ ਮਾਤਾ ਗੁਜਰ ਕੌਰ ਦਾ ਨਾਮ ਜਪਦੇ ਆ ਜੀ, ਵਾਹਿਗੁਰੂ ਮਾਤਾ ਗੁਜਰ ਕੌਰ ਦੀ ਕਿਰਪਾ ਜੀ, ਛੋਟੇ ਸਾਹਿਬਜ਼ਾਦਿਆਂ ਦੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਸ।
ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰ- ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਗੋ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਪੰਜ ਪਿਆਰਿਆਂ ਦੇ ਨਾਮ ਯਾਦ ਨੇ? ਚਾਰ ਸਾਹਿਬਜ਼ਾਦਿਆਂ ਦੇ?
ਸ਼੍ਰੀ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੋਰਾਵਰ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਇੰਨਾ ਨਹੀਂ ਜੱਟ ਖੁੱਲਦੇ ਸੁਣਾ ਸਭ ਦੇਵਾਂਗੇ।
ਐਵੇਂ ਇੰਨੀ ਨੀ ਜੱਗ ਖੁੱਲਦੀ ਜਾ।
ਕੁਛ ਨਹੀਂ ਹੁੰਦਾ, ਆਰਾਮ ਨਾਲ ਸੁਣਾਓ, ਸੋਚੋ ਨਾ ਵੀ ਕੈਮਰੇ ਮੂਹਰੇ।
ਨਾ ਨਾ ਨਾ।
ਗੁਰੂ ਸਾਹਿਬ ਦੇ ਨਾਮ ਪੁੱਛਿਆ, ਸਾਹਿਬਜ਼ਾਦਿਆਂ ਦੇ ਨਾਮ ਪੁੱਛਿਆ, ਤਾਂ ਇਹ ਸਾਰਿਆਂ ਨੂੰ ਬ- ਬੇਟੀ ਸਾਡੀ ਜੋ ਪ੍ਰਧਾਨ ਸਾਹਿਬ ਦੀ ਪੋਤੀ ਆ, ਇਹਨਾਂ ਨੂੰ ਖੁਦ ਸਾਨੂੰ ਖੁਸ਼ੀ ਹੋਈ, ਕਿਉਂਕਿ ਜੇ ਪ੍ਰਧਾਨ ਸਾਹਿਬ ਦੇ ਆਪਦੇ ਘਰੇ ਨਹੀਂ ਪਤਾ ਹੋਊ ਗੁਰੂਆਂ ਬਾਰੇ ਤਾਂ ਉਹ ਕਿਸੇ ਨੂੰ ਕੀ ਦੱਸ ਸਕਣਗੇ। ਸੋ ਸਾਨੂੰ ਖੁਸ਼ੀ ਆ ਇੰਡੀਆ ਟੀਮ ਵੱਲੋਂ ਜਿਹੜਾ ਇਹਦਾ ਪ੍ਰਾਈਜ਼, ਨਗਦ ਪ੍ਰਾਈਜ਼, ਉਹ ਖੁਸ਼ੀ ਵਜੋਂ ਅਸੀਂ ਦਿੱਤ- ਦੇ ਰਹੇ ਹਾਂ।
ਦਸੇ ਗੁਰੂ ਸਾਹਿਬਾਨ ਦਾ।
ਸੋ ਅਸੀਂ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਤੇ ਹੋਰ ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਪਣੇ ਇਤਿਹਾਸ ਨਾਲ ਜੁੜਨ ਤੇ।
ਸਾਹਿਬਜ਼ਾਦਿਆਂ ਦੇ, ਦਸ ਗੁਰੂਆਂ ਦੇ ਸਾਰਾ ਇਤਿਹਾਸ ਉਹਨਾਂ ਨੂੰ ਜ਼ੁਬਾਨੀ ਯਾਦ ਹੋਵੇ। ਸਕੂਲਾਂ ਦੇ ਨਾਮ ਪੁੱਛਿਆ, ਸਾਹਿਬਜ਼ਾਦਿਆਂ ਦੇ ਨਾਮ ਪੁੱਛਿਆ, ਤਾਂ ਇਹ ਸਾਰਿਆਂ ਨੂੰ ਬ- ਬੇਟੀ ਸਾਡੀ ਜੋ ਪ੍ਰਧਾਨ ਸਾਹਿਬ ਦੀ ਪੋਤੀ ਆ, ਇਹਨਾਂ ਨੂੰ ਖੁਦ ਸਾਨੂੰ ਖੁਸ਼ੀ ਹੋਈ, ਕਿਉਂਕਿ ਜੇ ਪ੍ਰਧਾਨ ਸਾਹਿਬ ਦੇ ਆਪਦੇ ਘਰੇ ਨਹੀਂ ਪਤਾ ਹੋਊ ਗੁਰੂਆਂ ਬਾਰੇ ਤਾਂ ਉਹ ਕਿਸੇ ਨੂੰ ਕੀ ਦੱਸ ਸਕਣਗੇ। ਸੋ ਸਾਨੂੰ ਖੁਸ਼ੀ ਆ ਤੇ ਲਿਵਿੰਗ ਹਾਂ, ਪੰਜ ਪਿਆਰਿਆਂ ਦੇ ਨਾਮ ਸੀ।
ਬੱਚੀ ਨੂੰ ਪੰਜ ਪਿਆਰਿਆਂ ਦੇ ਨਾਮ ਵੀ ਯਾਦ ਸੀ।
ਲਿਵਿੰਗ ਇੰਡੀਆ ਟੀਮ ਵੱਲੋਂ ਜਿਹੜਾ ਇਹਦਾ ਪ੍ਰਾਈਜ਼, ਨਗਦ ਪ੍ਰਾਈਜ਼, ਉਹ ਖੁਸ਼ੀ ਵਜੋਂ ਅਸੀਂ ਦਿੱਤ- ਦੇ ਰਹੇ ਹਾਂ। ਸੋ ਅਸੀਂ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਤੇ ਹੋਰ ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਪਣੇ ਇਤਿਹਾਸ ਨਾਲ ਜੁੜਨ ਤੇ ਸਾਹਿਬਜ਼ਾਦਿਆਂ ਦੇ, ਦਸ ਗੁਰੂਆਂ ਦੇ ਸਾਰਾ ਇਤਿਹਾਸ ਉਹਨਾਂ ਨੂੰ ਜ਼ੁਬਾਨੀ ਯਾਦ ਹੋਵੇ। ਸਕੂਲਾਂ ਦੇ ਵਿੱਚ ਵੀ ਅਸੀਂ ਅਪੀਲ ਕਰਦੇ ਹਾਂ ਮਾਂ-ਬਾਪ ਨੂੰ ਵੀ ਜਾ ਕੇ ਦੇਖੋ, ਸਾਡੇ ਬੱਚਿਆਂ ਨੂੰ ਕ੍ਰਿਸਮਸ ਪੜ੍ਹਾਈ ਜਾ ਰਹੀ ਆ, ਹੋਰ ਧਰਮਾਂ ਨਾਲ ਜੋੜਿਆ ਜਾ ਰਿਹਾ। ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ ਪੇਰੈਂਟਸ ਮੀਟਿੰਗ ਹੁੰਦੀ ਆ, ਕੋਈ ਜਾ ਕੇ ਉਹਨਾਂ ਨਾਲ ਗੱਲ ਕਰੋ, ਸਾਨੂੰ ਪੰਜਾਬੀ 'ਚ ਕੰਮ ਕਰ ਗੱਲਾਂ ਸਿਖਾਓ। ਸਾਡੇ ਬੱਚੇ ਨੂੰ ਹਿੰਦੀ 'ਚ ਪਰੋਸਿਆ ਜਾ ਰਿਹਾ। ਕਮ ਸੇ ਕਮ ਸਾਡੀ ਮਾਂ ਬੋਲੀ ਆ ਪੰਜਾਬੀ। ਜੇ ਅਸੀਂ ਸਕੂਲ 'ਚ ਜਾ ਕੇ ਟੀਚਰਾਂ ਨੂੰ ਕਵਾਂਗੇ ਵੀ ਨਹੀਂ ਸਾਨੂੰ ਪੰਜਾਬੀ 'ਚ ਗੱਲ ਕਰੋ, ਕਿੱਥੋਂ ਸਿੱਖਣਗੇ ਇਹ? ਸੋ ਮੈਂ ਸਾਡੀ ਅਪੀਲ ਵੀ ਆ, ਇਤਿਹਾਸ ਬਾਰੇ ਵੀ ਬੱਚੇ ਜਾਣਨ, ਪੰਜਾਬੀ ਮਾਂ ਬੋਲੀ ਨਾਲ ਵੀ ਜੁੜਨ। ਸੋ ਅਸੀਂ ਸਾਰੇ ਨਗਰ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਜਿਹੜੀ ਸੇਵਾ ਇਹ ਮਤਲਬ ਜਿੰਨਾ ਕੁ ਚਿਰ ਤੋਂ ਅਸੀਂ ਸੁਰਤ ਸੰਭਾਲੀ ਆ, ਪੁਰਾਣੇ ਬਜ਼ੁਰਗਾਂ ਦੇ ਜਦੋਂ ਵੀ ਫਤਿਹਗੜ੍ਹ ਸਾਹਿਬ ਦਾ ਇਹ ਸ਼ਹੀਦੀ ਜੋੜ ਮੇਲਾ ਆਉਂਦਾ, ਉਹ ਲੰਗਰ ਉਸੇ ਤਰ੍ਹਾਂ ਕੰਟੀਨਿਊਜ਼ ਹੋ ਰਿਹਾ। ਸੰਗਤ ਬਦਲਦੀ ਆ, ਸੇਵਾਦਾਰ ਜਿਉਂ-ਜਿਉਂ ਬਜ਼ੁਰਗ ਹੋ ਜਾਂਦੇ, ਨਵੀਂ ਪੀੜ੍ਹੀ ਆ ਉਹ ਅੱਗੇ ਸੰਭਾਲਦੀ ਆ। ਇਸੇ ਤਰ੍ਹਾਂ ਹੀ ਬਹੁਤ ਸਾਲ ਹੋ ਗਏ, ਕੋਈ ਆਪਾਂ ਇਹਨੂੰ ਗਿਣਤੀ ਮਿੰਤੀ ਤੋਂ ਬਾਹਰ ਹੀ ਆ ਕੰਮ ਇਹ।
ਬੱਚਿਆਂ ਨੂੰ ਪ੍ਰੇਰਿਤ ਕਰ ਰਿਹਾ ਕੋਈ ਪਿੰਡ 'ਚ ਜਾਂ ਨੌਜਵਾਨਾਂ ਨੂੰ ਗੁਰਬਾਣੀ ਨਾਲ?
ਹਾਂਜੀ, ਅਸੀਂ ਨਾ ਮਤਲਬ ਕਈ ਵਾਰੀ ਇਹ ਸੋਚਦੇ ਹੁੰਦੇ ਆ ਵੀ ਅਸੀਂ ਆਮ ਸੁਣਦੇ ਰਹਿੰਦੇ ਹਾਂ ਫੋਨ ਦੇ ਉੱਤੇ ਵੀ ਲੰਗਰਾਂ ਦਾ, ਜਿਵੇਂ ਮੈਂ ਕੱਲ੍ਹ ਹੀ ਸੁਣ ਰਿਹਾ ਸੀਗਾ ਵੀ ਦਿੱਲੀ ਤੋਂ ਕਥਾ ਦੇ ਵਿੱਚ ਵੀ ਤੁਸੀਂ ਘੇਰ ਘੇਰ ਕੇ ਲੰਗਰ ਛਕਾ ਰਹੇ ਹੋ, ਜਿਹਦੇ ਨਾਲ ਕਿਸੇ ਨੇ ਜਾਣਾ ਹੁੰਦਾ ਟਾਈਮ ਖਰਾਬ ਹੁੰਦਾ। ਪਰ ਦੋ ਚੀਜ਼ਾਂ ਨੇ, ਕਈ ਵਾਰੀ ਅਸੀਂ ਸੋਚਦੇ ਹਾਂ ਵੀ ਲੰਗਰ ਦਾ ਕੋਈ ਬਾਹਲਾ ਹੁਣ ਫਾਇਦਾ ਨਹੀਂ, ਜਾਗਰੂਕਤਾ ਕਰਨ ਦੀ ਲੋੜ ਆ। ਪਰ ਅਸੀਂ ਇਹ ਮਹਿਸੂਸ ਕੀਤਾ ਵੀ ਜਿੰਨਾ ਚਿਰ ਇੱਕ ਪਲੇਟਫਾਰਮ ਨਹੀਂ ਮਿਲੂਗਾ, ਬੱਚੇ ਇਕੱਠੇ ਨਹੀਂ ਹੋਣਗੇ, ਸੰਗਤ ਇਕੱਠੀ ਨਹੀਂ ਹੋਊਗੀ, ਓਨਾ ਚਿਰ ਅਸੀਂ ਕੋਈ ਮੈਸੇਜ ਨਹੀਂ ਦੇ ਸਕਦੇ। ਅਸੀਂ ਇੱਕ ਮੈਸੇਜ ਦਿੱਤਾ ਪਿਛਲੇ ਪੰਜ ਸਾਲਾਂ ਤੋਂ ਵੀ ਸਾਡੇ ਲੰਗਰ ਦੇ ਵਿੱਚ ਕੋਈ ਵੀ ਬਿਨਾਂ ਇੱਕ ਤਾਂ ਨੰਗੇ ਸਿਰ ਨਹੀਂ ਆਉਣਾ, ਰੁਮਾਲਾਂ ਬੰਨ੍ਹ ਕੇ ਨਹੀਂ ਆਉਣਾ, ਔਰ ਨੜਿੰਨਵੇਂ ਪਰਸੈਂਟ ਇਹ ਆ ਵੀ ਸਭ ਦੇ ਦਸਤਾਰਾਂ ਸਜੀਆਂ ਹੋਈਆਂ ਨੇ।
ਤੁਹਾਡੇ ਕਹਿਣ ਦਾ ਮਤਲਬ ਵੀ ਲੰਗਰ ਪਲੇਟਫਾਰਮ ਹੋ ਗਿਆ ਤਾਂ ਜੋ ਬੱਚੇ ਜਾਂ ਨੌਜਵਾਨ ਜਾਗਰੂਕ ਹੋਣ।
ਦਸਤਾਰਾਂ ਜਾਗਰ ਹਾਂ, ਅਸੀਂ ਆ ਜਿਹੜੇ ਬੱਚੇ ਆ ਸਾਡੇ ਤੁਹਾਡੇ, ਅਸੀਂ ਪਹਿਲਾਂ ਬੱਚੇ ਜਿੰਨੇ ਬੱਚੇ ਆ ਸਾਰੇ ਬੱਚਿਆਂ ਨੂੰ ਅਸੀਂ ਇਸ ਪਾਸੇ ਤੋਰਦੇ ਹਾਂ। ਸਾਡੀ ਕੋਸ਼ਿਸ਼ ਆ ਲੰਗਰ ਚਾਹੇ ਘੱਟ ਵਰਤਾ ਲਈਏ, ਵੀ ਥੋੜ੍ਹੀ ਬਹੁਤਾ ਇਤਿਹਾਸ ਬਾਰੇ ਜਾਣਨਾ, ਬੱਚਿਆਂ ਨੂੰ ਕੁਛ ਸੇਧ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਤੁਸੀਂ ਸੰਥਿਆ ਦੇ ਰਹੇ ਹੋ, ਸਾਡੇ ਆਪਦੇ ਨਗਰ ਦੇ ਵਿੱਚ ਬਹੁਤ ਮੁੰਡੇ ਪਾਠੀ ਨੇ, ਮਾਈਆਂ ਬੀਬੀਆਂ ਵੀ ਪਾਠ ਕਰਦੀਆਂ ਨੇ। ਹੁਣ ਅਸੀਂ ਅਖੰਡ ਪਾਠ ਸਾਹਿਬ ਦਾ ਭੋਗ ਭੋਗ ਪਾਇਆ ਗੁਰਦੁਆਰਾ ਸਾਹਿਬ, ਜਿਹਦੇ 'ਚ ਬਹੁਤ ਮਾਈਆਂ ਨੇ ਸੇਵਾ ਕੀਤੀ ਆ ਪਾਠ ਦੇ ਵਿੱਚ। ਸੋ ਹੁਣ ਵੀ ਸਾਡਾ ਉੱਦਮ ਆ, ਸਾਡੇ ਗ੍ਰੰਥੀ ਸਿੰਘ ਵਧੀਆ ਆਏ ਨੇ ਪਿੰਡ 'ਚ, ਵੀ ਅਸੀਂ ਜਿਹੜੀ ਸੰਥਿਆ ਦੀ ਅਸੀਂ ਦੁਬਾਰਾ ਸ਼ੁਰੂ ਕਰਾਂਗੇ, ਬੱਚਿਆਂ ਨੂੰ ਇਸ ਪਾਸੇ ਜੋੜਨ ਦੀ ਕੋਸ਼ਿਸ਼ ਕਰਾਂਗੇ ਜੀ।